ਕਰਤਾਰ ਦੀਆਂ ਕਮੈਨਾਂ ਦੀ ਤਾਂ ਦੁਨੀਆ ਪਹਿਲਾਂ ਤੋਂ ਹੀ ਮੁਰੀਦ ਸੀਗੀ, ਪਰ ਆ ਮਾਝੇ ਵਾਲੇ ਤਾਂ ਨਾ ਟਰੈਕਟਰਾਂ ਦੇ ਵੀ ਮੁਰੀਦ ਹੋ ਗਏ। ਇਸੇ ਕਰਕੇ ਤਾਂ ਆਹ ਪੱਟੀ ਸ਼ਹਿਰ ਦੀ ਏਜੰਸੀ ਤੋਂ ਗਿਆਰਾਂ ਟਰੈਕਟਰ ਇੱਕੋ ਦਿਨ ਨਿਕਲੇ, ਉਹ ਵੀ ਸਾਰੇ ਦੇ ਸਾਰੇ ਫੋਰ ਬਾਈ ਫੋਰ, ਯਾਨੀ ਕਿ ਉਨਾਹਠ ਛੱਤੀ। ਤੇ ਟਰੈਕਟਰ ਜਿਹੜੇ ਹੈਗੇ ਆ ਨਾ, ਇਹ ਇਕਤਾਲੀ ਸੌ ਸੱਠ ਸੀਸੀ ਦਾ ਕਿਰਲੋਸਕਰ ਦਾ ਧਾਕੜ ਇੰਜਣ ਹੈਗਾ, ਜਿਹੜਾ ਕਿ ਫਰੰਟ ਐਕਸਲ ਤੇ ਬੈਕ ਐਂਡ ਦਾ ਕਰਾਰੋ ਦਾ, ਤੇ ਰੇਡੀਏਟਰ ਵੀ ਇਹਦੇ ਵਿੱਚ ਨਾ ਕਹਿੰਦੇ ਕਾਪਰ ਦਾ ਪਾਇਆ ਵਾ। ਪੂਰੇ ਹੈਵੀ ਟਰੈਕਟਰ ਹੈਗੇ, ਅਠਾਈ ਕੁਇੰਟਲ ਇਹਦਾ ਵਜ਼ਨ ਹੈ ਤੇ ਬਾਈ ਕੁਇੰਟਲ ਦੀ ਲਿਫਟ ਦੀ ਕਪੈਸਿਟੀ ਹੈ, ਤੇ ਸ਼ਕਤੀ ਲਾਈਫ ਦੇ ਐਮ ਆਰ ਐਫ ਦੇ ਇਹਦੇ ਟਾਇਰ ਪਾਏ ਹੋਏ ਆ। ਤੇ ਸਰਵਿਸ ਵੀ ਕਹਿੰਦੇ ਇਹਦੀ ਢਾਈ ਸੌ ਘੰਟੇ ਬਾਅਦ ਕਰਾਉਣ ਦੀ ਲੋੜ ਨਹੀਂ, ਇਹਦੀ ਪੰਜ ਸੌ ਘੰਟੇ ਬਾਅਦ ਸਰਵਿਸ ਹੋਇਆ ਕਰੂ ਜਾ ਕੇ। ਤੇ ਐਕਸੈਸਰੀ ਸਾਰੀ ਦੀ ਸਾਰੀ ਐਕਸੈਸਰੀ ਲੱਗੀ ਆਉਂਦੀ ਹੈਗੀ, ਤੁਹਾਨੂੰ ਏਜੰਸੀ ਤੋਂ ਲਿਜਾਣ ਤੋਂ ਬਾਅਦ ਚੁੰਨੀ ਵੀ ਉੱਤੇ ਲਾਉਣ ਦੀ ਲੋੜ ਨਹੀਂ, ਪਲੇਟਫਾਰਮ ਲਾ ਕੇ ਦਿੱਤਾ ਜਾਊਗਾ, ਛਤਰੀ ਵਗੈਰਾ, ਹੁੱਡ ਸਾਰਾ ਕੁਝ ਇਹਦੇ ਲੱਗਿਆ ਲਗਾਇਆ ਹੋਊਗਾ। ਹੈਵੀ ਡਿਊਟੀ ਸਾਈਡ ਸਪੋਰਟਾਂ ਵੀ ਹੈ, ਯਾਨੀ ਕਿ ਜੇ ਕੁਝ ਆਪਾਂ ਪਿੱਛੇ ਕੋਈ ਜ਼ੋਰਦਾਰ ਚੀਜ਼ ਖਿੱਚਣੀ ਵੀ ਹੈ ਨਾ, ਤਾਂ ਐ ਨਹੀਂ ਵੀ ਟਰੈਕਟਰ ਨੂੰ ਕੋਈ ਨੁਕਸ ਪੈ ਜਾਊ ਇੰਜਨ ਨੂੰ। ਤੇ ਬਾਕੀ ਚੌਵੀ ਸਪੀਡਾਂ, ਯਾਨੀ ਕਿ ਬਾਰਾਂ ਸਪੀਡਾਂ ਗਾਂਹ ਨੂੰ ਭੱਜੂ ਤੇ ਬਾਰਾਂ ਸਪੀਡਾਂ ਹੀ ਪੰਜਾਹਾਂ ਨੂੰ ਭੱਜੂਗਾ। ਸੋ ਘੈਂਟ ਚੀਜ਼ ਹੈ ਇਹ। ਮਾਝੇ ਦੇ ਵਿੱਚ ਅਸੀਂ ਜ਼ਿਲ੍ਹਾ ਤਰਨਤਾਰਨ ਗਏ ਸੀਗੇ, ਪੱਟੀ ਸ਼ਹਿਰ ਹੈਗਾ, ਉੱਥੋਂ ਦੀ ਜਿਹੜੀ ਕਰਤਾਰ ਟਰੈਕਟਰ ਏਜੰਸੀ ਹੈ, ਉੱਥੋਂ ਗਿਆਰਾਂ ਬਾਰਾਂ ਟਰੈਕਟਰ ਇੱਕੋ ਦਿਨ ਨਿਕਲੇ ਹੈਗੇ। ਤੇ ਇਹ ਵੀ ਗੱਲ ਖਾਸ ਹੈ ਕਿ ਨਿਕਲੇ ਵੀ ਸਾਰੇ ਦੇ ਸਾਰੇ ਫੋਰ ਬਾਈ ਫੋਰ ਹੈਗੇ, ਛੋਟੇ ਟਰੈਕਟਰ ਨਹੀਂਗੇ, ਕਿਉਂਕਿ ਜ਼ਮੀਨਾਂ ਦੇ ਹਿਸਾਬ ਨਾਲ ਉੱਥੇ ਰਿਕੁਆਇਰਮੈਂਟ ਫੋਰ ਬਾਈ ਫੋਰ ਦੀ ਹੈ। ਤੇ ਲੋਕਾਂ ਦਾ ਭਰੋਸਾ ਬਹੁਤ ਬਣਿਆ ਕਰਤਾਰ ਤੇ। ਕਹਿੰਦੇ ਕਮੈਨਾਂ ਤਾਂ ਪਹਿਲਾਂ ਵਰਤਦੇ ਸੀਗੇ, ਪਰ ਟਰੈਕਟਰ ਹੈ ਜਿਹੜੇ, ਟਰੈਕਟਰਾਂ ਦੇ ਮਾਮਲੇ 'ਚ ਜਦੋਂ ਕਹਿੰਦੇ ਕਿਰਲੋਸਕਰ ਇੰਜਣ ਦਾ ਨਾਮ ਆ ਗਿਆ ਨਾ, ਤਾਂ ਭਰੋਸਾ ਵੈਸੇ ਹੀ ਵੱਧ ਗਿਆ। ਤੇ ਫਿਰ ਕਰਾਰੋ ਦਾ ਹਿੱਸਾ, ਕਾਪਰ ਦਾ ਰੇਡੀਏਟਰ, ਐਮ ਆਰ ਐਫ ਦੇ ਟਾਇਰ ਤੇ ਅਠਾਈ ਕੁਇੰਟਲ ਦਾ ਵਜ਼ਨ, ਤੇ ਸਰਵਿਸ ਵੀ ਉੱਤੋਂ ਪੰਜ ਸੌ ਘੰਟੇ ਬਾਅਦ ਹੋਣੀ ਹੈ। ਤੇ ਬਾਕੀ ਜਿਹੜੀਆਂ ਗੱਲਾਂ ਨਾ ਆਪਾਂ ਏਜੰਸੀ ਵਾਲਿਆਂ ਤੋਂ ਖੁਦ ਸੁਣ ਲੈਂਦੇ ਹੈਗੇ, ਸਾਰੀ ਗੱਲਬਾਤ ਹੁਣ ਆਪਾਂ ਨੂੰ ਦੱਸਣਗੇ, ਧਿਆਨ ਨਾਲ ਸੁਣ ਲਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ।
ਅੱਜ ਅਸੀਂ ਪੱਟੀ ਡੀਲਰਸ਼ਿਪ ਤੇ ਖੜੇ ਹਾਂ ਜੀ, ਬਾਬਾ ਚਰਨਦਾਸ ਆਟੋਮੋਬਾਈਲ ਤੇ ਮੈਗਾ ਡਿਲੀਵਰੀ ਫੰਕਸ਼ਨ ਕਰਨ ਲੱਗੇ ਹਾਂ ਜੀ। ਦਸ ਟਰੈਕਟਰ ਡਿਲੀਵਰ ਇੱਥੋਂ ਕਰਨ ਲੱਗੇ ਹਾਂ। ਉਨਾਹਠ ਛੱਤੀ ਗਲੋਬ ਟਰੈਕ four wheel drive tractor ਆ ਜੀ, ਇਕਤਾਲੀ ਸੌ ਸੱਠ ਸੀਸੀ ਕਿਰਲੋਸਕਰ ਇੰਜਨ ਦੇ ਨਾਲ ਆ ਰਿਹਾ ਇਹ। ਇਹਦਾ ਜਿਹੜਾ ਫਰੰਟ ਐਕਸਲ ਹੈਗਾ ਕਰਾਰੋ ਦਾ ਹੈਗਾ ਜੀ, ਤੇ ਬੈਕ ਐਂਡ ਵੀ ਕਰਾਰੋ ਆ, ਇੰਜਨ ਆ ਜਿਹੜਾ ਕਿਰਲੋਸਕਰ ਦਾ ਜੀ। ਤੇ ਫਰੰਟ ਜਿਹੜੇ weight ਹੈਗੇ ਆ ਇਹ ਕੰਪਨੀ ਵੱਲੋਂ ਅਸੀਂ ਨਾਲ ਦੇ ਰਹੇ ਆ। ਰੇਡੀਏਟਰ ਜਿੱਦਾਂ ਗੱਲ ਕਰੀਏ ਤਾਂ ਕਾਪਰ ਦਾ ਰੇਡੀਏਟਰ ਦੇ ਰਹੇ ਆ, ਜਦ ਕਿ ਬਾਕੀ ਕੰਪਨੀਆਂ ਸਭ ਐਲੂਮੀਨੀਅਮ ਦਾ ਦੇ ਰਹੀਆਂ। ਤੇ ਜੇ ਟਾਇਰਾਂ ਦੀ ਗੱਲ ਕਰੀਏ, M R F Shakti life plus ਅਸੀਂ ਟਾਇਰ ਦੇ ਰਹੇ ਆ। ਲੈਫਟ ਪੰਪ ਦੀ ਗੱਲ ਕਰੀਏ ਤਾਂ ਜੇ ਟਰੈਕਟਰ ਸੈਗਮੈਂਟ ਦੇ ਵਿੱਚ ਕਿਸੇ ਵੀ ਕੰਪਨੀ ਨੇ ਇਹੋ ਜਿਹਾ ਲੈਫਟ ਪੰਪ ਨਹੀਂ ਦਿੱਤਾ। ਅਠੱਤੀ ਐਲ ਪੀ ਐਮ ਦਾ ਪੰਪ ਜਿਹੜਾ ਸਾਡਾ ਕੰਪਨੀ ਤੋਂ ਫਿਟਡ ਆ ਰਿਹਾ ਜੀ। ਸਾਈਡ ਸਪੋਰਟ ਦੇ ਨਾਲ ਪੂਰੀ ਹੈਵੀ ਡਿਊਟੀ ਸਾਈਡ ਸਪੋਰਟ ਦਿੱਤੀ ਹੈਗੀ ਆ।
ਦੂਜੇ ਨੰਬਰ ਤੇ ਸਰਵਿਸ ਦੀ ਗੱਲ ਕਰਦੇ ਆ ਤਾਂ ਪੰਜ ਸੌ ਘੰਟੇ ਤੇ ਸਾਡੀ ਸਰਵਿਸ ਆ, ਬਾਕੀ ਜਦ ਕਿ ਸਾਰੇ ਜਿਹੜੇ ਹੈਗੇ ਢਾਈ ਸੌ ਘੰਟੇ ਤੇ ਸਰਵਿਸ ਹੈਗੀ ਆ ਬਾਕੀ ਟਰੈਕਟਰਾਂ ਦੀ, ਤੇ ਸਾਡੀ ਜਿਹੜੀ ਡਬਲ ਟਾਈਮ ਚੱਲਦੀ ਆ ਸਰਵਿਸ ਪੰਜ ਸੌ ਘੰਟੇ ਤੇ ਆ। ਉਸ ਤੋਂ ਅੱਗੇ ਗੱਲ ਕਰਾਂ ਤਾਂ ਸੇਫਟੀ ਸਵਿਚ ਆਉਂਦਾ ਜੀ ਆਪਣਾ, ਜੋ ਕਿ ਜਦੋਂ ਟਰੈਕਟਰ ਆਪਾਂ ਕੰਮ ਕਰਨ ਤੋਂ ਬਾਅਦ ਫ੍ਰੀ ਖੜਦਾ ਤੇ ਆਪਾਂ ਇਹਨੂੰ ਕੱਟ ਕਰ ਸਕਦੇ ਹਾਂ। ਜਿਹੜੀ ਆਪਣੀ ਵਾਇਰਿੰਗ ਹੈਗੀ ਆ ਉਹ ਬੈਟਰੀ ਤੋਂ ਕੱਟ ਹੋ ਜਾਂਦੀ ਆ। ਜਿਹੜਾ ਕਟਆਊਟ ਵਗੈਰਾ ਕਈ ਵਾਰ ਬੈਟਰੀ ਡਿਸਚਾਰਜ ਕਰ ਦਿੰਦਾ, ਉਹ ਹੁਣ ਤੋਂ ਚੀਜ਼ ਬਚੀ ਰਹਿੰਦੀ ਆ। ਦੂਸਰੀ ਗੱਲ ਆਪਾਂ ਕਰੀਏ ਤਾਂ ਫੁੱਟਰੈਸਟ ਸਾਡੇ ਦੋਨੇ ਪਾਸੇ ਲੱਗੇ ਆ, ਜੋ ਕਿ ਈਜੀ ਆ, ਕਿਸੇ ਸਾਈਡ ਤੋਂ ਵੀ ਬੰਦਾ ਸਾਡੇ ਟਰੈਕਟਰ ਤੇ ਚੜ੍ਹਦਾ ਤੇ ਸੌਖ ਰਹਿੰਦੀ ਆ। ਜੇ ਗੱਲ ਕਰੀਏ ਤਾਂ ਜਿੱਦਾਂ ਗਰਮ ਹਵਾ ਵਗੈਰਾ ਵਾਸਤੇ ਸਾਡੇ ਹੀਟ ਗਾਰਡ ਲੱਗੇ ਆ, ਪੂਰੇ ਕੰਪਲੀਟ ਆ ਜੀ ਇਹ, ਮਤਲਬ ਪਿੱਛੇ ਗਰਮ ਹਵਾ ਨਹੀਂ ਜਾਂਦੀ। ਗੇਅਰ ਦੀ ਗੱਲ ਕਰੀਏ ਹਾਈ ਲੋ ਮੀਡੀਅਮ ਦੇ ਵਿੱਚ ਬਾਰਾਂ ਪਲੱਸ ਬਾਰਾਂ, ਬਾਰਾਂ ਫਾਰਵਰਡ ਤੇ ਬਾਰਾਂ ਰਿਵਰਸ ਸਪੀਡਾਂ ਆ ਰਹੀਆਂ। ਪਿਛਲੇ ਟਾਇਰ ਜਿਹੜੇ ਹੈਗੇ ਜੀ ਸੋਲਾਂ ਨੌ ਅਠਾਈ ਚ ਆ ਰਹੇ ਸਾਡੇ, weight ਛੱਤੀ ਛੱਤੀ ਕਿਲੋ ਦੇ weight ਆ ਜਿਹੜੇ ਕੰਪਨੀ ਤੋਂ ਲਾ ਕੇ ਨਾਲ ਹੀ ਆ ਰਹੇ ਆ। ਕਨੋਪੀ ਵਗੈਰਾ ਜੋ ਵੀ ਅਸੈਸਰੀ ਅਸੀਂ ਕੰਪਨੀ ਤੋਂ ਫਿਟਡ ਦੇ ਰਹੇ ਆ, ਕਸਟਮਰ ਨੂੰ ਜਾ ਕੇ ਇੱਕ ਵੀ ਰੁਪਈਆ ਦੁਬਾਰਾ ਲਾਉਣ ਦੀ ਲੋੜ ਨਹੀਂ ਹੈਗੀ। ਤੇ ਜੇ ਪਿੱਛੇ ਵੱਲੋਂ ਗੱਲ ਕਰੀਏ ਲਿੰਕਾਂ ਵਗੈਰਾ ਦੀ, ਐਕਸਟਰਾ ਹੈਵੀ ਡਿਊਟੀ ਲਿੰਕ ਹੈਗੀਆਂ ਸਾਡੀਆਂ, ਜਿੰਨੀ ਮੋਟਾਈ ਲਿੰਕ ਦੀ ਹੈਗੀ ਉਨੀ ਹੀ ਸਪੋਰਟ ਅਸੀਂ ਥੱਲੇ ਦਿੱਤੀ ਹੋਈ ਆ, ਜੋ ਕਿ ਹੈਵੀ ਇੰਪਲੀਮੈਂਟ ਚੱਕਣ ਵਾਸਤੇ ਕਦੇ ਵੀ ਜਿਹੜੀ ਲਿੰਕ ਬੈਂਡ ਨਹੀਂ ਹੁੰਦੀ। ਜੇ ਡਿਸਟ੍ਰੀਬਿਊਟਰ ਦੀ ਗੱਲ ਕਰੀਏ ਤਾਂ ਜਿਹੜਾ ਡਬਲ ਡਿਸਟ੍ਰੀਬਿਊਟਰ ਸਾਡਾ ਜੀ। ਇਸ ਪਾਸੇ ਜਿਹੜਾ ਕਲੱਚ ਹੈਗਾ ਪੀਟੀਓ ਦਾ ਇੰਡੀਪੈਂਡੈਂਟ ਕਲੱਚ ਹੈ ਜੀ, ਸਿੰਗਲ ਕਲੱਚ ਇਹ ਤੋਂ ਕੰਮ ਕਰੂਗਾ, ਪੀਟੀਓ ਦਾ ਜਿਹੜਾ ਉਹ ਐਕਸਟਰਾ ਹੈਗਾ ਜੀ।
ਬਾਕੀ ਟਰੈਕਟਰ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ ਜੀ। ਧੰਨਵਾਦ।